ਕੱਲ ਮਾਨਸਾ ਸ਼ਹਿਰ ਚ ਦੋ ਵਾਰਦਾਤਾਂ ਹੋਈਆਂ ਸੀ ਇੱਕ ਜਗ੍ਹਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਜੀ ਜਗ੍ਹਾ ਤੇ ਫਾਇਰ ਹੋਈ ਸੀ ਅਸੀਂ ਨਾਲ ਦੀ ਨਾਲ ਹੀ ਟੀਮਾਂ ਬਣਾ ਕੇ ਉੱਥੇ ਪਹੁੰਚੇ ਸੀ ਪੁਲਿਸ ਦੀ ਪ੍ਰੈਜ਼ੈਂਸ ਉੱਥੇ ਹੋਈ ਸੀ ਅਸੀਂ ਸਾਰੇ ਪਾਸੇ ਨਾਕਾਬੰਦੀ ਕਰਾਈ ਸੀ ਜਦੋਂ ਇਨਫੋਰਮੇਸ਼ਨ ਇਹ ਆਈ ਉਸ ਇਨਫੋਰਮੇਸ਼ਨ ਤੇ ਜਿਹੜੀਆਂ ਟੀਮਸ ਬਣਾਈਆਂ ਸੀਗੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਤੇ ਸਾਡੇ ਇੰਚਾਰਜ ਟ੍ਰੇਨਿੰਗ ਸਕੂਲ ਨੇ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਮਾਨਸਾ ਡੀਐਸਪੀ ਡੀ ਤੇ ਐਸਪੀ ਡੀ ਸਾਹਿਬ ਸੋ ਇਨਾ ਟੀਮਸ ਨੇ ਕੱਲ ਦੁਪਹਿਰ ਤੋਂ ਹੀ ਚੰਗਾ ਕੰਮ ਕਰਦੇ ਹੋਏ ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ ਚ ਅਰੈਸਟ ਕਰ ਲਏ ਨੇ ਸੋ ਜਿਹੜਾ ਅੱਜ ਖਿਆਲੇ ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ ਜਿਹੜੇ ਸੀਗੇ ਉਹਦੇ ਚ ਸਾਡਾ ਇੱਕ ਏਐਸਆਈ ਹੈ ਬਿੱਕਰ ਸਿੰਘ ਜਿਹਦੇ ਬੁਲੇਟ ਪ੍ਰੂਫ ਜੈਕਟ ਪਾਈ ਸੀ ਉਹਦੇ ਬੁਲੇਟ ਪ੍ਰੂਫ ਜੈਕਟ ਵਿੱਚ ਬੁਲੇਟ ਲੱਗੀ ਹੈ ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ ਉਹਦੇ ਵਿੱਚ ਇਹਨਾਂ ਦੇ ਇੱਕ ਇੱਕ ਅਕਿਊਜ਼ਡ ਹੈ ਜਿਹੜਾ ਨਾਮ ਹੈ 데ਨੀ 옴ਕਾਰ ਸਿੰਘ 데ਨੀ ਉਹਦੇ ਗੁੱਟ ਵਿੱਚ ਫਾਇਰ ਲੱਗਾ ਤੇ ਜਿਹੜਾ ਦੂਜਾ ਇੱਕ ਅਕਿਊਜ਼ ਸੀ ਗੁਰਜਿੰਦਰ ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਛੱਟ ਲੱਗੀ ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ 'ਚ ਜਿੰਨਾਂ ਨੇ ਮਦਦ ਕੀਤੀ ਹੈ ਗੱਡੀ ਲੈ ਕੇ ਆਏ ਸੀ ਆਈ 10 ਗੱਡੀ ਹੈ ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ ਉਹ ਦੋਵੇਂ ਭਰਾ ਨੇ ਜਸਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ ਉਹਨਾਂ ਦੋਵਾਂ ਨੂੰ ਹੀ ਅਰੈਸਟ ਕਰ ਲਿਆ ਗਿਆ ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਉਹਦੇ 'ਚ 307 ਦਾ ਪਰਚਾ ਦਰਜ ਕੀਤਾ ਜਾ ਰਿਹਾ ਕੱਲ ਜਿਹੜਾ ਦੋ ਇਨਸੀਡੈਂਟ ਹੋਏ ਸੀ ਉਹਨਾਂ ਦੋਵਾਂ 'ਚ ਵੀ 307 ਦੇ ਪਰਚੇ ਦਰਜ ਨੇ ਇਹਦੇ 'ਚ ਵੈਪਨ ਜਿਹੜਾ ਕੱਲ ਯੂਜ਼ ਕੀਤਾ ਗਿਆ ਸੀ ਉਹ ਵੀ ਰਿਕਵਰ ਕਰ ਲਿਆ ਗਿਆ ਜਿਹੜੀ ਬਾਈਕ ਸੀ ਉਹ ਵੀ ਰਿਕਵਰ ਕਰਨੀ ਹੈ ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ ਤੇ ਜਿਹੜੀ ਗੱਡੀ ਤੇ ਭੱਜੇ ਸੀ ਉਹ ਗੱਡੀ ਰਿਕਵਰ ਕਰ ਲਈ ਸੀ ਸਰ ਰਿਕਾਰਡ ਕੀ ਆ ਨਾ ਜਿਹੜੇ ਦੋ ਮੇਨ ਅਕਿਊਜ਼ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿੰਨੇ ਦੂਜੇ ਨੇ ਫਾਇਰ ਕੀਤਾ ਸੀ ਇਹਨਾਂ ਦੋਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ ਆਰਮਜ਼ ਐਕਟ ਦੀਆਂ ਵੀ ਨੇ ਰੋਬਰੀ ਦੀਆਂ ਵੀ ਨੇ 307 308 ਦੀਆਂ ਲੜਾਈ ਝਗੜੇ ਦੀਆਂ ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਆ ਸੋ ਇਹਦੇ ਚ ਵਿਥਿਨ 36 24 ਟੂ 36 ਆਰਸ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ ਉਹ ਟਰੇਸ ਕੀਤਾ। ਇਹ ਕਿਦੇ ਕਹਿਣ ਤੇ ਇਹਨਾਂ ਨੇ ਕੀਤਾ ਕੌਣ ਹੈ ਤੇ ਪਿੱਛੇ ਹੈ ਉਹਦੀ ਤਫਤੀਸ਼ ਚੱਲ ਰਹੀ ਹੈ। ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ ਤੁਹਾਡੇ ਧਿਆਨ ਚ ਲਿਆਈ ਜਾਊਗੀ। ਕੱਲ ਮਾਨਸਾ ਸ਼ਹਿਰ ਚ ਦੋ ਵਾਰਦਾਤਾਂ ਹੋਈਆਂ ਸੀ। ਇੱਕ ਜਗ੍ਹਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਜੀ ਜਗ੍ਹਾ ਤੇ ਫਾਇਰ ਹੋਈ ਸੀ। ਅਸੀਂ ਨਾਲ ਦੀ ਨਾਲ ਹੀ ਟੀਮਾਂ ਬਣਾ ਕੇ ਉੱਥੇ ਪਹੁੰਚੇ ਸੀ। ਪੁਲਿਸ ਦੀ ਪ੍ਰੈਜ਼ੈਂਸ ਉੱਥੇ ਹੋਈ ਸੀ। ਅਸੀਂ ਸਾਰੇ ਪਾਸੇ ਨਾਕਾਬੰਦੀ ਕਰਾਈ ਸੀ ਜਦੋਂ ਇਨਫੋਰਮੇਸ਼ਨ ਇਹ ਆਈ। ਉਸ ਇਨਫੋਰਮੇਸ਼ਨ ਤੇ ਜਿਹੜੀਆਂ ਟੀਮਸ ਬਣਾਈਆਂ ਸੀਗੀਆਂ ਸੀਆਈਏ ਦੀਆਂ ਸਪੈਸ਼ਲ ਬ੍ਰਾਂਚ ਦੀਆਂ ਤੇ ਸਾਡੇ ਚਾਰਜ ਟ੍ਰੇਨਿੰਗ ਸਕੂਲ ਨੇ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਮਾਨਸਾ ਡੀਐਸਪੀ ਡੀ ਤੇ ਐਸਪੀ ਡੀ ਸਰ ਸੋ ਇਨ੍ਹਾਂ ਟੀਮਸ ਨੇ ਕੱਲ ਦੁਪਹਿਰ ਤੋਂ ਹੀ ਚੰਗਾ ਕੰਮ ਕਰਦੇ ਹੋਏ ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ ਅਰੈਸਟ ਕਰ ਲਏ ਨੇ ਸੋ ਜਿਹੜਾ ਅੱਜ ਖਿਆਲੇ ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ ਜਿਹੜੇ ਸੀਗੇ ਉਹਦੇ ਸਾਡਾ ਇੱਕ ਐਸਆਈ ਹੈ ਬਿਕਰ ਸਿੰਘ ਜਿਹਦੇ ਬੁਲੇਟ ਪ੍ਰੂਫ ਜੈਕਟ ਪਾਈ ਸੀ ਉਹਦੇ ਬੁਲੇਟ ਪ੍ਰੂਫ ਜੈਕਟ ਵਿੱਚ ਵੀ ਬੁਲੇਟ ਲੱਗੀ ਹੈ ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ ਉਹਦੇ ਵਿੱਚ ਇਹਨਾਂ ਦੇ ਇੱਕ ਇੱਕ ਅਕਿਊਜ਼ਡ ਹੈ ਜਿਹੜਾ ਨਾਮ ਹੈ ਡੈਨੀ 옴ਕਾਰ ਸਿੰਘ ਡੈਨੀ ਉਹਦੇ ਗੁੱਟ ਵਿੱਚ ਫਾਇਰ ਲੱਗਾ ਤੇ ਜਿਹੜਾ ਦੂਜਾ ਏਕਿਊ ਸੀ ਗੁਰਜਿੰਦਰ ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਛੱਟ ਲੱਗੀ ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ 'ਚ ਜਿੰਨਾਂ ਨੇ ਮਦਦ ਕੀਤੀ ਹੈ ਗੱਡੀ ਲੈ ਕੇ ਆਏ ਸੀ ਆਈ 10 ਗੱਡੀ ਹੈ ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ ਉਹ ਦੋਵੇਂ ਭਰਾ ਨੇ ਜਸਪ੍ਰੀਤ ਸਿੰਘ ਤੇ ਲਵਕ੍ਰੀਤ ਸਿੰਘ ਉਹਨਾਂ ਦੋਵਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ ਉਹਦੇ 'ਚ 307 ਦਾ ਪਰਚਾ ਦਰਜ ਕੀਤਾ ਜਾ ਰਿਹਾ ਕੱਲ ਜਿਹੜਾ ਦੋ ਇਨਸੀਡੈਂਟ ਹੋਏ ਸੀ ਉਹਨਾਂ ਦੋਵਾਂ 'ਚ ਵੀ 307 ਦੇ ਪਰਚੇ ਦਰਜ ਨੇ ਇਹਦੇ 'ਚ ਵੈਪਨ ਜਿਹੜਾ ਕੱਲ ਯੂਜ਼ ਕੀਤਾ ਗਿਆ ਸੀ ਉਹ ਵੀ ਰਿਕਵਰ ਕਰ ਲਿਆ ਗਿਆ ਜਿਹੜੀ ਬਾਈਕ ਸੀ ਉਹ ਵੀ ਰਿਕਵਰ ਕਰਨੀ ਹੈ ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ ਤੇ ਜਿਹੜੀ ਗੱਡੀ ਤੇ ਭੱਜੇ ਸੀ ਉਹ ਗੱਡੀ ਤੇ ਰਿਕਵਰ ਕਰ ਲਈ ਜੀ ਸਰ ਰਿਕਾਰਡ ਕੀ ਹੈ ਨਾ ਜਿਹੜੇ ਦੋ ਮੇਨ ਅਕਿਊਜ਼ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿੰਨੇ ਦੂਜੇ ਨੇ ਫਾਇਰ ਕੀਤਾ ਸੀ ਇਹਨਾਂ ਦੋਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ ਆਰਮ ਜੈਕਟ ਦੀਆਂ ਵੀ ਨੇ ਰੋਬਰੀ ਦੀਆਂ ਵੀ ਨੇ 307 308 ਦੀਆਂ ਲੜਾਈ ਝਗੜੇ ਦੀਆਂ ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਆ ਸੋ ਇਹਦੇ ਵਿੱਚ ਵਿਦਿਨ 36 24 ਤੋਂ 36 ਆਵਰਸ ਅਸੀਂ ਕਿਊਜ਼ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ ਉਹ ਟਰੇਸ ਕੀਤਾ ਇਹ ਕਿਦੇ ਕਹਿਣ ਤੇ ਇਹਨਾਂ ਨੇ ਕੀਤਾ ਕੌਣ ਹੈ ਤੇ ਪਿੱਛੇ ਹੈ ਉਹਦੀ ਤਫਤੀਸ਼ ਚੱਲ ਰਹੀ ਹੈ ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ ਤੁਹਾਡੇ ਧਿਆਨ ਚ ਲੈ ਕੇ ਚੋਗੀ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦੈਨਿਕ ਸਵੇਰਾ ਟੀਵੀ YouTube Facebook Instagram X اور WhatsApp channel par